ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਕੋਲੇ ਬਾਈ ਅੱਜ ਇੱਕ ਵਹਿੜ ਵਿਕਾਊ ਹੈ ਜੀ, ਤਾਜੀ ਸੂਈ ਵੀ ਹੈ ਜੀ, ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਅਠਾਸੀ ਚਾਰ ਪੰਝੱਤਰ ਅਠਾਰਾਂ ਨੌ ਸੌ ਪੈਂਹਠ। ਤੀਜਾ ਸੂਆ ਵਹਿੜ ਦਾ ਬਾਈ ਇਹਦਾ, ਮਗਰ ਇਹਦੇ ਵੱਛੀ ਆ ਬਾਈ। ਤਿੰਨ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ। ਕੱਦ ਕਾਠ ਚੰਗਾ ਵਹਿੜ ਦਾ, ਥਣ ਲੇਵੇ ਦੀ ਬਹੁਤ ਸਾਫ਼ ਆ ਜੀ, ਥੋੜੀ ਜਿਹੀ ਫਿੱਕੀ ਆ ਵਹਿੜ। ਥਣ ਬਹੁਤ ਚੰਗਾ ਲੱਗਿਆ ਵਾ, ਮੁੱਠੀ ਵਾਲਾ ਥਣ ਲੱਗਿਆ ਵਾ ਬਾਈ। ਤਿੰਨ ਦਿਨ ਹੋ ਗਏ ਬਾਈ ਸੂਈ ਨੂੰ ਤੇ ਬਾਰਾਂ ਤੇਰਾਂ ਲੀਟਰ ਬੋਲਾ ਇਸ ਟਾਈਮ ਤੇ ਇਹਦੇ ਥੱਲੇ ਬਾਈ ਤਿਆਰ ਆ ਜੀ। ਪੰਦਰਾਂ ਪੰਦਰਾਂ ਸੋਲਾਂ ਲੀਟਰ ਦੁੱਧ ਦੇ ਦੂਗੀ ਬਾਈ ਇਹ। ਕੱਦ ਕਾਠ ਚੰਗਾ ਏ, ਥਣ ਲੇਵਾ ਬਹੁਤ ਸੋਹਣਾ ਲੱਗਿਆ ਬਾਈ। ਮੁੱਲ ਇਹਦਾ ਰੱਖਿਆ ਬਾਈ ਆਪਾਂ ਪਚਵੰਜਾ ਹਜ਼ਾਰ ਰੁਪਈਆ ਜੀ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਬਾਕੀ ਮੌਕੇ ਤੇ ਗੱਲਬਾਤ ਹੋ ਜੂਗੀ ਬਾਈ। ਥਣ ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ ਲੱਗਿਆ ਬਾਈ। ਜੇ ਦਾ ਭਾਅ ਏ ਉਹ ਹਿਸਾਬ ਨਾਲ ਸਾਰਾ ਕੁਝ ਵਧੀਆ ਬਾਈ।